ਬਿੱਗ ਬੋਸ, ਬਿੱਗ ਬੋਸ ਆ ਗਿਆ ਹੈ ਖੰਨੇ ਦੇ ਵਿੱਚ। ਖੰਨੇ ਦੇ ਵਿੱਚ ਬਿੱਗ ਬੋਸ ਆਇਆ ਕਿੱਥੇ ਹੈ? ਸੈਲੀਬ੍ਰੇਸ਼ਨ ਬਾਜ਼ਾਰ ਦੇ ਵਿੱਚ। ਬਿੱਗ ਬੋਸ ਯਾਨੀ ਕਿ ਰੈਸਟੋਰੈਂਟ ਐਂਡ ਬਾਰ ਦੇ ਨਾਮ ਦੇ ਉੱਪਰ ਜਿਹੜਾ ਹੈ ਬਿੱਗ ਬੋਸ ਖੁੱਲ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਕਿ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਅੱਜ ਬਿੱਗ ਬੋਸ ਰੈਸਟੋਰੈਂਟ ਬਾਰ ਦਾ ਜਿਹੜਾ ਹੈ ਉਦਘਾਟਨ ਹੋਇਆ ਹੈ ਤੇ ਜਿਹੜੀਆਂ ਸ਼ਹਿਰ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ। ਪੂਰਾ ਰਸ਼ ਹੈ ਅੱਜ ਇਹਦੇ ਵਿੱਚ। ਔਰ ਜਿਹੜੀ ਦੇਖੀਏ ਡੈਕੋਰੇਸ਼ਨ ਦੀ ਗੱਲ ਕਰੀਏ ਤਾਂ ਡੈਕੋਰੇਸ਼ਨ ਬਹੁਤ ਹੀ ਖੂਬਸੂਰਤ ਜਿਹੜੀ ਹੈ ਇੱਥੇ ਡੈਕੋਰੇਸ਼ਨ ਬਣੀ ਹੋਈ ਹੈ। ਬਾਰ ਬਣਿਆ ਹੋਇਆ ਇੱਕ ਸਾਈਡ ਦੇ ਉੱਪਰ, ਦੂਸਰੇ ਸਾਈਡ ਤੇ ਰੈਸਟੋਰੈਂਟ ਬਣਿਆ ਹੋਇਆ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਅੱਜ ਬਾਰ ਲੱਗਿਆ, ਕੈਸੇ ਲੱਗੀ ਹੈ ਡੈਕੋਰੇਸ਼ਨ, ਕੈਸੀ ਲੱਗੀ ਹੈ ਜੀ?
ਬਹੁਤ ਵਧੀਆ, ਫਸਟ ਕਲਾਸ ਜੀ, ਬਹੁਤ ਅੱਛਾ ਜੀ।
ਵਧੀਆ ਲੱਗਿਆ?
ਬਹੁਤ ਵਧੀਆ, ਫਸਟ ਕਲਾਸ ਜੀ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਬਾਰ ਦੇ ਬਿਲਕੁਲ ਬਾਹਰ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਲੋਕ ਜਿਹੜੇ ਨੇ ਸਟੈਂਡਿੰਗ ਖੜ ਕੇ ਜਿਹੜੇ ਨੇ ਇੱਥੇ ਖਾਣਾ ਨਾਸ਼ਤਾ ਲੈ ਰਹੇ ਨੇ ਔਰ ਰਸ਼ ਪੂਰਾ ਲੱਗਿਆ ਹੋਇਆ ਹੈ। ਹਾਂ, ਪੂਰਾ ਰਸ਼ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਹੈ। ਸੋ ਤੁਸੀਂ ਦੇਖ ਰਹੇ ਹੋ ਇੱਕ ਪਾਸੇ ਬਾਰ ਬਣਿਆ ਹੋਇਆ ਤੇ ਦੂਸਰੇ ਪਾਸੇ ਰੈਸਟੋਰੈਂਟ ਬਣਿਆ ਹੋਇਆ ਹੈ। ਰੈਸਟੋਰੈਂਟ ਜਿਹੜਾ ਹੈ ਪੂਰੀਆਂ ਰੌਣਕਾਂ ਨੇ। ਇੱਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਪਬਲਿਕ ਬੈਠ ਕੇ ਅੱਜ ਬਿੱਗ ਬੋਸ ਜਿਹੜਾ ਖੰਨੇ ਦੇ ਵਿੱਚ ਖੁੱਲ ਚੁੱਕਿਆ ਹੈ, ਬਾਰ ਐਂਡ ਰੈਸਟੋਰੈਂਟ ਖੰਨੇ ਦੇ ਵਿੱਚ ਖੁੱਲਿਆ ਹੈ। ਸੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਲੋਕ ਨਾਸ਼ਤਾ ਕਰ ਰਹੇ ਨੇ, ਇੰਜੋਏ ਕਰ ਰਹੇ ਨੇ। ਖੂਬਸੂਰਤ ਬਿੱਗ ਬੋਸ ਜਿਹੜਾ ਹੈ ਉਰੇ ਖੁੱਲਿਆ ਹੋਇਆ ਹੈ। ਸੋ ਪਬਲਿਕ ਪਹੁੰਚੀ ਹੋਈ ਹੈ। ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਸਰ, ਠੀਕ ਹੈ ਜੀ, thank you, thank you.
ਕਿਆ ਸੋਚ ਕੇ ਬਿੱਗ ਬੋਸ ਨੂੰ ਖੰਨੇ ਲੈ ਕੇ ਆਏ?
ਇਹ ਮਤਲਬ ਆਪਣੇ ਜਿਹੜੇ ਸ਼ਹਿਰ ਵਾਸੀਆਂ ਨੂੰ ਜਿਵੇਂ ਚੰਡੀਗੜ੍ਹ ਜਾਂ ਲੁਧਿਆਣਾ ਜਾਣ ਦੀ ਜ਼ਰੂਰਤ ਨਹੀਂ ਪਏਗੀ ਹੁਣ, ਨਾ ਚੰਡੀਗੜ੍ਹ ਨਾਲ ਲੁਧਿਆਣਾ ਜਾਣ ਦੀ ਜ਼ਰੂਰਤ ਨਹੀਂ ਪਏਗੀ।
ਨਹੀਂ, ਬੰਬੇ ਜਾਣ ਦੀ ਲੋੜ ਪੈਂਦੀ ਹੈ?
ਨਾ, ਬੰਬੇ ਵੀ ਨਹੀਂ ਜਾਣ ਦੇਣਾ ਆਪਾਂ ਨੇ ਆਪਣੇ।
ਲਓ ਜੀ, ਗੱਲ ਇੱਕ ਹੈ, ਇਹ ਬਿੱਗ ਬੋਸ ਦੇ ਓਨਰ ਨੇ ਬਿੱਗ ਬੋਸ ਨੂੰ ਖੰਨੇ 'ਚ ਲਿਆਤਾ ਇਹਨਾਂ ਨੇ। ਬਹੁਤ ਵੱਡੀ ਗੱਲ ਹੈ ਕਿ ਬਿੱਗ ਬੋਸ ਖੰਨੇ 'ਚ ਅੱਜ ਆ ਚੁੱਕਿਆ ਹੈ। ਬਿੱਗ ਬੋਸ ਰੈਸਟੋਰੈਂਟ ਅਤੇ ਬਾਰ ਤੁਸੀਂ ਦੇਖ ਰਹੇ ਹੋ ਕਿ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ। ਇੱਕ ਨਵੀਂ ਸਕ੍ਰਿਪਟ ਲੈ ਕੇ ਆਏ ਹੋ, ਕਿਆ ਹੈ ਥੀਮ, ਕਿਆ ਹੈ ਬਿੱਗ ਬੋਸ ਦਾ?
ਥੀਮ ਤੁਹਾਨੂੰ ਵੈਸੇ ਤੁਹਾਨੂੰ ਆਪ ਦੇਖਣ ਨੂੰ ਲੱਗੀ ਹੈ ਕਿ ਇੱਥੇ ਜਿਵੇਂ ਚੰਡੀਗੜ੍ਹ ਡੀਜੇ ਦਾ ਮਾਹੌਲ, ਸਾਰਾ ਫੰਕਸ਼ਨ, ਮਤਲਬ ਜਿੱਥੇ ਵੀ ਕੋਈ ਜਾਏਗਾ, ਆ ਕੇ ਦੁਬਾਰਾ ਆਪਣੇ ਆਪ ਕਹੇਗਾ ਕਿ ਮੈਂ ਆ ਵੀ ਕਿੱਥੇ ਜਗ੍ਹਾ ਤੇ ਆਇਆ ਹਾਂ ਨਾਲ।
ਲਓ ਜੀ ਦੋਸਤੋ, ਇਹਨਾਂ ਨੇ ਚੰਡੀਗੜ੍ਹ ਨੂੰ ਜਿਹੜਾ ਬਣਾਤਾ ਖੰਨਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਵੇਂ ਰੈਸਟੋਰੈਂਟਾਂ ਦੇ ਵਿੱਚ ਜਾਂ ਬਾਰ ਦੇ ਵਿੱਚ ਡੀਜੇ ਚੱਲਦਾ ਹੈ, ਇੱਕ ਨੇ ਮਿੱਠੀ ਮਿੱਠੀ ਆਵਾਜ਼ ਡੀਜੇ ਦੀ ਵੀ ਤੁਸੀਂ ਸੁਣ ਰਹੇ ਹੋ। ਅੱਛਾ, ਗੱਲ ਇੱਕ ਹੈ ਕਿ ਖੰਨੇ ਸ਼ਹਿਰ 'ਚ ਹੋਰ ਵੀ ਬਾਰ ਬਹੁਤ ਨੇ, ਤੁਸੀਂ ਐਸਾ ਕੀ ਲੈ ਕੇ ਆਏ ਹੋ?
ਦੇਖੋ ਜੀ, ਇਹ ਤਾਂ ਜਦੋਂ ਕੋਈ ਆਏਗਾ ਉਹ ਆਪਣੇ ਆਪ ਦੱਸੇਗਾ ਹੀ ਬਾਕੀਆਂ ਨਾਲ ਸਾਡਾ ਕਿੰਨਾ ਕੁ ਫਰਕ ਹੈਗਾ।
ਅੱਛਾ, ਇੱਕ ਹੋਰ ਹੈ, ਲੋਕੀ ਜਿਵੇਂ ਬੜੀ ਤੁਹਾਡੀ ਖੂਬਸੂਰਤ ਜਿਹੜਾ ਹੈ ਬਾਰ ਤੇ ਰੈਸਟੋਰੈਂਟ ਬਣਿਆ ਹੋਇਆ ਹੈ, ਅੱਧੇ ਕੁ ਲੋਕ ਤਾਂ ਜਿਹੜੇ ਵਿਚਾਰੇ ਆਉਣਾ ਚਾਹੁੰਦੇ ਹੋਣਗੇ ਡਰ ਜਾਂਦੇ ਹੋਣਗੇ ਕਿ ਰੇਟ ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਬਾਹਰ ਹੋਰ ਵੀ ਬਹੁਤ ਨੇ।
ਹਾਂਜੀ, ਜਿੰਨੇ ਵੀ ਖੰਨਾ ਸ਼ਹਿਰ ਜਾਂ ਲੁਧਿਆਣਾ, ਚੰਡੀਗੜ੍ਹ, ਸਭ ਨਾਲੋਂ 40% ਸਾਡੇ ਰੇਟ ਘੱਟ ਰੱਖੇ ਹੋਏ ਨੇ ਨਾਲ ਇਹਦੇ ਵਿੱਚ।
ਲਓ ਜੀ, 40% ਰੇਟ ਕਹਿੰਦੇ ਜਿੰਨੇ ਬਾਰ ਨੇ, ਜਿੰਨੇ ਰੈਸਟੋਰੈਂਟ ਨੇ, 40%, 40% ਦਾ ਡਿਸਕਾਊਂਟ ਇਸ ਬਾਰ ਦੇ ਵਿੱਚ ਦਿੱਤਾ ਜਾਊਗਾ, ਕਿਉਂਕਿ ਇਹ ਕੋਈ ਇਹਨਾਂ ਨੂੰ ਪ੍ਰੋਫੈਸ਼ਨਲ ਲੈ ਕੇ ਨਹੀਂ ਚੱਲ ਰਹੇ। ਇਹ ਲੋਕ ਖੁਦ ਵਪਾਰੀ ਨੇ। ਤਿੰਨ ਬੰਦੇ, ਤਿੰਨ ਪਾਰਟਨਰ, ਤਿੰਨ ਭਰਾ ਇਕੱਠੇ ਹੋ ਕੇ ਜਿਹੜੇ ਆ ਉਰੇ ਮਿਲੇ ਹੋਏ ਨੇ। ਇਹ ਵੀ ਨਾਲ ਪਾਰਟਨਰ ਨੇ ਇਸ ਰੈਸਟੋਰੈਂਟ ਦੇ ਬਾਰ ਦੇ ਵਿੱਚ। ਤੇ ਕਿਵੇਂ ਕਿਵੇਂ ਲੱਗ ਰਿਹਾ, ਕੀ ਸੋਚ ਲੈ ਕੇ ਤੁਸੀਂ ਜਿਹੜੀ ਹੈ ਇਸ ਚੀਜ਼ ਨੂੰ ਲੈ ਕੇ ਚੱਲੇ?
ਵੀ ਜੀ, ਅਸੀਂ ਇਹ ਰੈਸਟੋਰੈਂਟ ਖੰਨਾ ਨਿਵਾਸੀਆਂ ਲਈ ਲੈ ਕੇ ਆਏ ਹਾਂ, ਜਿਹੜਾ ਇਹ ਕਨਸੈਪਟ ਕੁਆਲਿਟੀ ਦੀ ਮੇਨ ਸਾਡਾ ਜਿਹੜਾ ਮਕਸਦ ਹੈ, ਕੁਆਲਿਟੀ ਨੂੰ ਲੈ ਕੇ ਆਏ।
ਅੱਛਾ, ਗੱਲ ਇੱਕ ਹੈ ਵੀ ਕੁਆਲਿਟੀ ਤੁਸੀਂ ਦੇ ਰਹੇ ਹੋ ਤੇ ਲੋਕ ਜਿਹੜੇ ਹੈ, ਮੈਂ ਪਹਿਲਾਂ ਗੱਲ ਇਹਨਾਂ ਨਾਲ ਕੀਤੀ ਸੀ ਕਿ ਕੀ ਫਰਕ ਹੋਊਗਾ, ਕਿਉਂਕਿ ਬਾਹਰ ਬੜੇ ਖੁੱਲੇ ਹੋਏ ਨੇ। ਇਹਨਾਂ ਨੇ ਕਿਹਾ ਕਿ 40% ਤੱਕ ਦਾ ਡਿਸਕਾਊਂਟ ਜਿਹੜਾ ਹੈ ਅਸੀਂ ਆਪਣੇ ਇਹਦੇ ਵਿੱਚ ਦੇ ਰਹੇ ਹਾਂ।
ਬਿਲਕੁਲ ਦਿਆਂਗੇ ਜੀ, ਬਿਲਕੁਲ ਬਿਲਕੁਲ ਦਿਆਂਗੇ ਜੀ।
ਅੱਛਾ, ਜਿਹੜੇ ਕੁੱਕ ਹੈ ਉਹ ਕਿਆ ਕਿਆ ਚੀਜ਼ ਜਿਹੜੀ ਹੈ ਤੁਸੀਂ ਦੇ ਰਹੇ ਹੋ ਇਸ ਦੇ ਵਿੱਚ, ਮੇਨ ਤੁਹਾਡੀ ਕਿਆ ਚੀਜ਼ ਹੈ?
ਸਾਰੀ ਐਕਸਟਰਾ ਕੁਆਲਿਟੀ ਹੈ ਜੀ ਸਾਡੀ, ਕੁਆਂਟੀਟੀ, ਰੇਟ ਬਾਕੀ ਨਾਲੋਂ ਡਿਫਰੈਂਟ ਹੋ ਗਿਆ ਸਾਰਾ ਸਾਡਾ।
ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਖੰਨੇ ਸ਼ਹਿਰ ਦੇ ਉਹ ਲੋਕ ਨੇ ਜਿਨ੍ਹਾਂ ਨੂੰ ਪੈਸਿਆਂ ਦੀ ਲੋੜ ਨਹੀਂ ਹੈ, ਵਪਾਰੀ ਨੇ ਖੰਨੇ ਦੇ। ਇੱਕ ਪਾਸੇ ਇਹਨਾਂ ਦੀ ਇੰਡਸਟਰੀ ਹੈ ਜਿਹੜੇ ਕਿ ਬੇਸਨ ਦਾ ਕੰਮ ਕਰਦੇ ਨੇ, ਪੂਰੇ ਇੰਡੀਆ ਦੇ ਵਿੱਚ ਇਹਨਾਂ ਦਾ ਬੇਸਨ ਸਪਲਾਈ ਹੁੰਦਾ। ਇਸ ਤੋਂ ਇਲਾਵਾ ਜਿਹੜਾ ਸੈਦਾ ਨਮਕ, ਪਾਕਿਸਤਾਨ ਤੋਂ ਨਮਕ ਆਉਂਦਾ ਹੈ। ਦੋਸਤੋ, ਅੱਜ ਕੱਲ੍ਹ ਨਮਕ ਦਾ ਰੁਝਾਨ ਬਹੁਤ ਚੱਲਿਆ ਹੋਇਆ ਹੈ। ਆਪਾਂ ਆਪਣੇ ਘਰਾਂ ਦੇ ਵਿੱਚ, ਆਪਣੀਆਂ ਦੁਕਾਨਾਂ ਦੇ ਉੱਪਰ ਦੇਖਿਆ ਹੋਊਗਾ, ਥੈਲੇ ਪਏ ਹੁੰਦੇ ਨਮਕ ਦੇ, ਉਹ ਹੁੰਦਾ ਸੇਧਾ ਨਮਕ। ਸੇਧਾ ਨਮਕ ਆਪਾਂ ਰੱਖ ਤਾਂ ਲੈਂਦੇ ਆ, ਲੇਕਿਨ ਉਹਦੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆਉਂਦੇ ਨੇ। ਕਦੇ ਲਾਈਟਾਂ ਵਾਲਾ ਜਿਹੜਾ ਹੈ ਸੇਧਾ ਨਮਕ ਕੱਢ ਦਿੰਦੇ ਹੋ, ਕਦੇ ਕੁਛ ਕੱਢ ਦਿੰਦੇ ਹੋ। ਕੀ ਹੈ ਇਹ?
ਇਹ ਸਰ ਸਾਡਾ ਮੇਰਾ ਨਾ ਡਾਇਰੈਕਟ ਪਾਕਿਸਤਾਨ ਤੋਂ ਇੰਪੋਰਟ ਕਰਵਾਉਂਦੇ ਹਾਂ ਆਪਾਂ। ਉਸ ਤੋਂ ਬਾਅਦ ਆਪਾਂ ਘਰ ਘਰ ਦੇ ਵਿੱਚ, ਮਤਲਬ ਅਸੀਂ ਇਹ ਪਿਓਰਟੀ ਦੀ ਚੀਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਇੱਕ ਅੱਛਾ ਫੀਲ, ਅੱਛਾ ਮਹਿਸੂਸ ਹੋਵੇ ਕਿ ਪਿਓਰ ਸੇਂਧਾ ਨਮਕ ਦਾ ਹੋਵੇ।
ਅੱਛਾ, ਜਿਵੇਂ ਸੈਦਾ ਨਮਕ ਦੇ ਵਿੱਚ ਤੁਸੀਂ ਅਲੱਗ-ਅਲੱਗ ਵੈਰਾਈਟੀਆਂ ਲੈ ਕੇ ਆਏ ਹੋ, ਕਿਆ ਇਸ ਰੈਸਟੋਰੈਂਟ ਵਿੱਚ ਵੀ ਲੈ ਕੇ ਆਏ ਹੋ?
ਸਰ, ਜਿਹੜਾ ਇੱਕ ਵਾਰ ਇੱਥੇ ਆਏਗਾ, ਉਹ ਦੁਬਾਰਾ ਹੋਰ ਕਿੱਥੇ ਨਹੀਂ ਜਾਏਗਾ। ਅਸੀਂ ਪ੍ਰੋਮਿਸ ਕਰਦੇ ਹਾਂ ਤੁਹਾਡੇ ਚੈਨਲ ਮਾਧਿਅਮ ਰਾਹੀਂ।
ਲੋ ਜੀ, ਇਹਨੇ ਵਾਅਦਾ ਕਰਤਾ ਕਿ ਜਿਹੜਾ ਇੱਕ ਵਾਰ ਸਾਡੇ ਕੋਲ ਆ ਗਿਆ, ਮੁੜ ਕੇ ਕਿਸੇ ਹੋਰ ਰੈਸਟੋਰੈਂਟ 'ਚ ਨਹੀਂ ਜਾ ਸਕਦਾ। ਰੈਸਟੋਰੈਂਟਾਂ ਨੂੰ ਘਾਟੇ ਪੈਣ ਵਾਲੇ ਆ ਖੰਨੇ ਸ਼ਹਿਰ ਦੇ। ਅੱਛਾ, ਮੈਂ ਗੱਲ ਕਰ ਰਿਹਾ ਸੀ ਕਿ ਤਿੰਨ ਦੋਸਤਾਂ ਨੇ ਇਕੱਠੇ ਹੋ ਕੇ ਇਹ ਰੈਸਟੋਰੈਂਟ ਖੋਲ੍ਹਿਆ, ਸਿਰਫ ਇਸ ਮਕਸਦ ਨਾਲ ਕਿ ਖੁਦ ਘੁੰਮਣ ਫਿਰਨ ਦੇ ਸ਼ੌਕੀਨ ਸੀ, ਖਾਣ ਪੀਣ ਦੇ ਸ਼ੌਕੀਨ ਸੀ, ਬਾਹਰ ਜਾਂਦੇ ਸੀ ਖਾਣ ਪੀਣ ਵਾਸਤੇ। ਇਹਨਾਂ ਨੇ ਪੂਰਾ ਇੰਡੀਆ ਸਰਚ ਕੀਤਾ, ਇੰਡੀਆ ਤੋਂ ਬਾਅਦ ਅਬਰੋਡ ਦੇ ਵਿੱਚ ਜਾ ਕੇ ਵੀ ਇਹਨਾਂ ਨੇ ਸਰਚ ਕੀਤਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਵਧੀਆ ਨੇ, ਕਿਉਂਕਿ ਕਦੇ-ਕਦੇ ਇਹਨਾਂ ਨਾਲ ਬੈਠਣ ਦਾ ਮੌਕਾ ਮੈਨੂੰ ਵੀ ਮਿਲ ਜਾਂਦਾ ਹੈ। ਸੋ ਸਾਰੇ ਹਿੰਦੁਸਤਾਨ ਦੀ ਵੈਰਾਈਟੀ ਇਕੱਠੀ ਕਰਕੇ ਇਹ ਲੈ ਕੇ ਆ ਰਹੇ ਆ ਬਿੱਗ ਬੋਸ, ਜਿਹੜਾ ਕਿ ਅੱਜ ਖੰਨੇ ਦੇ ਵਿੱਚ ਆ ਚੁੱਕਿਆ ਹੈ। ਔਰ ਬਿੱਗ ਬੋਸ ਦੇ ਨਾਲ ਰੈਸਟੋਰੈਂਟ ਤੇ ਬਾਰ ਜਿਹੜਾ ਖੋਲ੍ਹਿਆ ਹੈ, ਕਿਉਂਕਿ ਇਹਨਾਂ ਦਾ ਕੰਮ ਜਿਹੜਾ ਦੱਸਿਆ ਸੀ ਕਿ ਇਹਨਾਂ ਦੀ ਫੈਕਟਰੀ ਹੈ ਜਿੱਥੇ ਬੇਸਨ ਤਿਆਰ ਕੀਤਾ ਜਾਂਦਾ ਹੈ। ਇਹਨਾਂ ਦੇ ਬਰਧਾਲੇ ਦੇ ਵਿੱਚ ਇੱਕ ਬਹੁਤ ਬੜਾ ਸ਼ੋਰੂਮ ਹੈ ਜਿੱਥੋਂ ਪੂਰੇ ਪੰਜਾਬ ਨੂੰ ਸਮਾਨ ਕਰਿਆਨੇ ਦਾ ਸਪਲਾਈ ਹੁੰਦਾ ਹੈ। ਔਰ ਜੇਕਰ ਗੱਲ ਤੀਸਰੇ ਪਾਰਟਨਰ ਦੀ ਕਰੀਏ, ਅਨੰਤ ਕਰਿਆਨਾ ਸਟੋਰ, ਤਾਂ ਬੱਚੇ ਬੱਚੇ ਦੀ ਜ਼ੁਬਾਨ ਦੇ ਉੱਪਰ, ਜਿਹੜਾ ਕਿ ਕਚਹਿਰੀਆਂ ਦੇ ਸਾਹਮਣੇ ਹੈ, ਉਹ ਬੱਚੇ ਬੱਚੇ ਦੀ ਜ਼ੁਬਾਨ ਦੇ ਉੱਪਰ ਹੈ ਅਨੰਤ ਕਰਿਆਨਾ ਸਟੋਰ। ਅੱਜ ਅਨੰਤ ਕਰਿਆਨਾ ਸਟੋਰ ਬਿੱਗ ਬੋਸ ਲੈ ਕੇ ਖੰਨੇ ਆਇਆ ਹੈ। ਕਿਆ ਚੀਜ਼ ਸੋਚ ਕੇ ਲੈ ਕੇ ਆਏ ਹੋ?
ਵੀ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਹੀ ਵਧੀਆ ਫੂਡ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਬੈਠਣ ਦਾ ਸਾਫ ਸੁਥਰਾ ਸਥਾਨ ਦਿੱਤਾ ਜਾਵੇ।
ਅੱਛਾ, ਗੱਲ ਇੱਕ ਹੈ, ਵਾਅਦੇ ਹਰ ਕੋਈ ਬੰਦਾ ਕਰਦਾ ਹੈ, ਜਿਹੜਾ ਵੀ ਕੋਈ ਦੁਕਾਨਦਾਰੀ ਕਰਦਾ ਹੈ ਜਾਂ ਛੋਟਾ ਕੋਈ ਰੈਸਟੋਰੈਂਟ ਖੋਲ੍ਹਦਾ, ਬੜਾ ਰੈਸਟੋਰੈਂਟ ਖੋਲ੍ਹਦਾ ਹੈ, ਹਰ ਬੰਦਾ ਵਾਅਦਾ ਜ਼ਰੂਰ ਕਰਦਾ ਹੈ ਕਿ ਕੋਈ ਸਫਾਈ ਦੇਵਾਂਗੇ, ਰੇਟ ਸਾਡੇ ਜਾਇਜ਼ ਹੋਣਗੇ। ਕਿੰਨਾ ਕੁ ਤੁਸੀਂ ਮੰਨਦੇ ਹੋ ਵੀ ਇਸ ਚੀਜ਼ ਨੂੰ ਤੁਸੀਂ?
ਦੇਖੋ, ਤੁਹਾਡੀ ਗੱਲ ਬਹੁਤ ਵਧੀਆ ਵੀ ਹਰ ਇੱਕ ਬੰਦਾ ਆਪਣੀ ਤਾਰੀਫ ਆਪ ਕਰਦਾ ਹੈ। ਅਸੀਂ ਇੰਨੀ ਕੁ ਗੱਲ ਕਵਾਂਗੇ ਵੀ ਇੱਕ ਵਾਰ ਆਓ, ਆ ਕੇ ਤੁਸੀਂ ਤਾਰੀਫ ਆਪ ਕਰੋ।
ਕਿੰਨੇ ਪਰਸੈਂਟ ਡਿਸਕਾਊਂਟ ਦਾ ਰੱਖਿਆ ਹੋਇਆ ਹੈ?
ਬਾਕੀ ਨਾਲੋਂ 40% ਡਿਸਕਾਊਂਟ ਰੱਖਿਆ ਹੈ।
ਬਾਕੀਆਂ ਨਾਲੋਂ 40% ਦੇ ਕਰੀਬ ਸਾਡੇ ਰੇਟ ਪਹਿਲਾਂ ਹੀ ਆਲਰੇਡੀ ਘੱਟ ਹੈ।
ਲਓ ਜੀ, ਬਾਕੀ ਰੈਸਟੋਰੈਂਟ ਨਾਲੋਂ 40% ਦੀ ਡਿਸਕਾਊਂਟ ਦੀ ਤੇ ਇਹਨਾਂ ਨੇ ਗੱਲ ਕਰ ਦਿੱਤੀ ਹੈ। ਦੋਸਤੋ, ਗੱਲ ਇੱਕ ਹੈ, ਮੇਰਾ ਵੀ ਨਾਮ ਹੈ ਖੰਨੇ ਸ਼ਹਿਰ ਦੇ ਵਿੱਚ।
ਰੇਟ ਘੱਟ ਰੱਖਿਆ।
ਕਿਸੇ ਬੰਦੇ ਤੋਂ ਵੀ ਪੁੱਛ ਲਓ, ਸਾਡੇ ਇੱਕ ਖੰਨੇ ਦੇ ਉਹ ਬੈਠੇ ਪਿੱਛੇ ਮਨਿਆਰੀ ਵਾਲੇ, ਉਹਨਾਂ ਨੇ ਪੁੱਛ ਲਿਆ ਕਿ ਮੇਰਾ ਵੀ ਨਾਮ ਹੈ। ਦੋਸਤੋ, ਮੈਂ ਚੱਲ ਕੇ ਘਰੋਂ ਉਰੇ ਆਇਆ। ਤੁਸੀਂ 40% ਦਾ ਡਿਸਕਾਊਂਟ ਦੇ ਰਹੇ ਹੋ, ਕਿਉਂਕਿ ਜਦੋਂ ਮੈਂ ਚੈਨਲ ਦੇ ਉੱਪਰ ਕੋਈ ਕਵਰੇਜ ਕਰਦਾ ਤਾਂ ਮੈਂ ਆਪਣੇ ਵਾਸਤੇ ਪਰਸਨਲ ਤੌਰ ਤੇ ਵੀ ਕੁਝ ਡਿਸਕਾਊਂਟ ਮੰਗਦਾ ਕਿ ਜਿਹੜਾ ਕੋਈ ਬੰਦਾ ਮੇਰਾ ਚੈਨਲ ਦੇਖ ਕੇ ਤੁਹਾਡੇ ਰੈਸਟੋਰੈਂਟ 'ਚ ਆਉਂਦਾ ਹੈ, ਕਿਉਂਕਿ ਸਰਕਲ ਬਹੁਤ ਬੜਾ ਹੈ, ਫਿਰ ਕਿੰਨੇ ਪਰਸੈਂਟ ਡਿਸਕਾਊਂਟ ਦੋਗੇ ਅਲੱਗ ਤੋਂ?
ਦੇਖੋ ਜੀ, ਜੋ ਸਾਡਾ ਮੈਨਿਊ ਦੇ ਉੱਪਰ ਰੇਟ ਰੱਖਿਆ ਹੋਇਆ ਹੈ, ਬਾਕੀ ਮੈਨਿਊ ਦੇ ਨਾਲ ਸਾਡਾ ਪਹਿਲੀ 40% ਡਿਸਕਾਊਂਟ ਰੱਖਿਆ ਹੈ। ਅੱਜ ਇਸ ਓਪਨਿੰਗ ਦੀ ਖੁਸ਼ੀ ਦੇ ਵਿੱਚ ਆਪਾਂ ਜਿਹੜਾ ਵੀ ਉਰੇ ਬਿਲਿੰਗ ਹੋਏਗੀ, 10% ਆਪਾਂ ਉਹਨਾਂ ਨੂੰ ਡਿਸਕਾਊਂਟ ਦੇਵਾਂਗੇ।
ਲਓ ਜੀ, ਇੱਕ ਮਹੀਨੇ ਤੱਕ ਜਿਹੜਾ ਵੀ ਕੋਈ ਮੇਰਾ ਚੈਨਲ Universal News Nation ਦੇਖ ਕੇ ਇਸ ਰੈਸਟੋਰੈਂਟ ਦੇ ਵਿੱਚ ਆਂਦਾ, ਮੇਰਾ ਵੇਰਵਾ ਦਿੰਦਾ ਹੈ, ਤਾਂ ਉਹਨੂੰ ਅਲੱਗ ਤੋਂ 14% ਤੋਂ ਅਲੱਗ ਜਿਹੜਾ ਹੈ 3% ਐਕਸਟਰਾ ਡਿਸਕਾਊਂਟ ਦਿੱਤਾ ਜਾਂਦਾ ਹੈ। ਤੇ ਮੈਂ ਡਿਸਕਾਊਂਟ, ਤੁਹਾਨੂੰ ਪਤਾ ਹੈ, ਜਿਸ ਹੱਬ ਦੀ ਵੀ ਰਿਕਾਰਡਿੰਗ ਕਰਦਾ ਹਾਂ, ਜਿਸ ਹੱਬ ਦੀ ਵੀ ਜਿਹੜੀ ਹੈ ਰਿਕਾਰਡ ਕਰਦੇ ਆ, ਤਾਂ ਟੋਟਲ ਜਿਹੜਾ ਹੈ ਇਹ 10% ਡਿਸਕਾਊਂਟ ਤੁਹਾਨੂੰ ਹੋ ਚੁੱਕਿਆ ਹੈ।
10% ਟੋਟਲ।
10% ਡਿਸਕਾਊਂਟ, ਤੁਸੀਂ ਆਓ, ਰੋਟੀ ਖਾਓ, ਛੋਟਾ ਛੋਟਾ ਲਵਲੀ ਲਵਲੀ ਪੈਗ ਵੀ ਲਗਾਓ ਤੇ ਇੰਜੋਏ ਕਰੋ ਜ਼ਿੰਦਗੀ ਦਾ। ਤੇ ਬਾਅਦ ਦੇ ਵਿੱਚ ਜਿਹੜਾ ਬਿੱਲ ਆਉਂਦਾ ਹੈ, ਬਿੱਲ ਦੇ ਵਿੱਚ 10% ਡਿਸਕਾਊਂਟ। ਇਹ ਗੱਲ ਕਹਿ ਦਿਓ ਕਿ ਮੈਨਰੋ ਦਾ ਚੈਨਲ ਦੇਖ ਕੇ ਆਇਆ। ਹਾਂਜੀ,
ਜਿਹੜੇ ਦੁਕਾਨਾਂ ਤੋਂ, ਫੈਕਟਰੀਆਂ ਤੋਂ ਮਤਲਬ ਲੋਕ ਥੱਕ ਕੇ ਸ਼ਾਮ ਨੂੰ ਉਰੇ ਆਣਗੇ, ਉਹ ਘਰ ਵਾਪਸ ਨਹੀਂ ਜਾਣਗੇ ਵੀ ਵਾਅਦਾ ਕਰਦੇ ਆ ਤੁਹਾਡਾ ਅਗਲਾ ਕਿ ਇੰਜੋਏ ਕਰਦੇ ਆ।
ਨਹੀਂ, ਇਹਨਾਂ ਨੇ ਕਿਹਾ ਕਿ ਜਿਹੜੇ ਲੋਕ ਥੱਕ ਹਾਰ ਕੇ ਰਾਤ ਨੂੰ ਆਣਗੇ ਸਾਡੇ ਬਾਰ ਦੇ ਵਿੱਚ, ਘਰ ਵਾਪਸ ਨਹੀਂ ਜਾਣਗੇ। ਘਰ ਤਾਂ ਅਸੀਂ ਜਾਣ ਦੇਣਾ ਉਹਨਾਂ ਨੂੰ, ਕਿਉਂਕਿ ਘਰ ਘਰ ਵਾਲੀਆਂ ਉਡੀਕਦੀਆਂ ਨੇ, ਬੱਚੇ ਉਡੀਕਦੇ ਨੇ।
ਪਰ ਦਿਮਾਗ ਦੇ ਵਿੱਚ
ਪਰ ਗੱਲ ਇੱਕ ਹੈ ਕਿ ਜਿਹੜਾ ਉਰੇ ਬਹਿ ਕੇ ਲਵਲੀ ਲਵਲੀ ਪੈਗ ਲਾਊਗਾ, ਬੜਾ ਇੰਜੋਏ ਕਰੂਗਾ। ਫੈਮਿਲੀ ਦੇ ਨਾਲ ਆਓ, ਇਕੱਲੇ ਨਾ ਆਇਓ, ਫੈਮਿਲੀ ਨਾਲ ਆਇਓ, ਕਿਉਂਕਿ ਤੁਹਾਡੇ ਵਾਸਤੇ ਅਲੱਗ ਤੋਂ ਇੱਕ ਦੀਵਾਰ ਵਿੱਚ ਕੀਤੀ ਹੋਈ ਹੈ। ਤੁਹਾਡੀ ਫੈਮਿਲੀ ਉਰੇ ਬੈਠ ਕੇ ਰੈਸਟੋਰੈਂਟ ਦੇ ਵਿੱਚ ਵਧੀਆ ਵਧੀਆ ਖਾਣਾ ਖਾਵੇ। ਆਪ ਵੀ ਆਓ, ਆਪਣੇ ਦੋਸਤਾਂ ਨੂੰ ਵੀ ਨਾਲ ਲੈ ਕੇ ਆਇਓ। ਔਰ ਸਭ ਤੋਂ ਵੱਡੀ ਗੱਲ ਇੱਕ ਮੈਂ ਜੋ ਦੇਖ ਰਿਹਾ, ਇਹਨਾਂ ਨਾਲ ਮੈਂ ਡਿਸਕਸ ਨਹੀਂ ਕੀਤੀ, ਜੇਕਰ ਤੁਹਾਡੀ ਕੋਈ ਛੋਟੀ ਪਾਰਟੀ ਹੈ, ਕੋਈ ਬਰਥਡੇ ਹੈ, ਤਾਂ ਇਸ ਤੋਂ ਉੱਪਰ ਸ਼ਾਇਦ ਖੰਨੇ ਸ਼ਹਿਰ ਦੇ ਵਿੱਚ ਜਗ੍ਹਾ ਅਵੇਲੇਬਲ ਨਹੀਂ ਹੈ। ਘੱਟ ਰੇਟ ਦੇ ਵਿੱਚ ਵਧੀਆ ਜਗ੍ਹਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਅੱਛਾ, ਇਹ ਸਭ ਤੋਂ ਪਹਿਲਾਂ ਜਿਹੜਾ ਥੀਮ ਆਈ ਸੀ, ਕਿਹਦੇ ਦਿਮਾਗ 'ਚ ਆਇਆ ਵੀ ਆਪਾਂ ਇਹ ਚੀਜ਼ ਉਰੇ ਖੋਲੀਏ?
ਇੱਕ ਵਾਰ ਅਸੀਂ ਇੱਦਾਂ ਹੀ ਸਾਰੇ ਤਿੰਨੋਂ ਫਰੈਂਡ ਖਾਣਾ ਖਾਣ ਆਏ ਸੀਗੇ, ਤੇ ਉਸ ਤੋਂ ਬਾਅਦ ਬਸ ਦਿਲ 'ਚ ਇੱਕ ਆ ਗਿਆ ਵੀ ਯਾਰ ਇਹਨੂੰ ਆਪਾਂ ਕੁਝ ਹੋਰ ਬੈਟਰ ਕਰੀਏ।
ਖਾਣਾ ਖਾਣਾ ਸੀ।
ਕਿਵੇਂ ਕਿਵੇਂ ਲੱਗਿਆ ਜਦੋਂ ਕਿਸੇ ਬੰਦੇ ਨੇ, ਤੁਹਾਡੇ ਯਾਰ ਦੋਸਤ ਨੇ ਕਿਹਾ ਵੀ ਆਪਾਂ ਰੈਸਟੋਰੈਂਟ ਖੋਲੀਏ?
ਬਾਜਵਾ ਸਾਡਾ ਉਸੇ ਟਾਈਮ ਮਨ ਬਣ ਗਿਆ ਜੀ।
ਹਾਮੀ ਸੀਗੀ ਇਹ। ਕਿੰਨਾ ਚਿਰ ਤੋਂ ਕਰਦੇ ਆ ਰਹੇ ਸੀ ਇਹ ਪਲੈਨਿੰਗ ਤੁਹਾਡੀ?
ਸਾਡੀ ਪਲੈਨਿੰਗ ਸਿਰਫ 2 ਮਹੀਨੇ ਹੋਏ ਨੇ ਜੀ।
2 ਮਹੀਨੇ ਵਿੱਚ ਥੋੜਾ ਬਣ ਗਿਆ ਇਹ।
ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਵੀ ਕੋਈ ਜਗ੍ਹਾ ਹੋਰ ਦੇਖੀ ਸੀਗੀ, ਇੱਕ ਇੱਥੇ ਹੀ ਤੁਹਾਡੀ ਮਨ ਬਣਿਆ ਪਿਆ?
ਅਸੀਂ ਸਰ ਐਕਚੁਅਲੀ ਵਿੱਚ ਇੱਥੇ ਖਾਣਾ ਖਾਣ ਆਏ ਸੀਗੇ। ਖਾਣਾ ਖਾਂਦੇ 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 ਸਾਡੇ ਮਨ ਚ ਆਇਆ ਕਿ ਆਪਾਂ ਖਰੀਦਣਾ ਹੈ। ਅਸੀਂ ਔਨ the spot ਇਹ ਪਰਚੇਜ਼ ਕੀਤਾ ਹੈਗਾ ਆਪਾਂ।
ਅੱਛਾ, ਪਰਚੇਜ ਕੀਤਾ, ਕੋਈ ਮਤਲਬ ਰੈਂਟ ਤੇ ਨਹੀਂ ਲਿੱਤਾ ਇਹ?
ਨਹੀਂ, ਮਤਲਬ ਇਹ ਲੈ ਕੇ ਮੋਲ ਤੋਂ ਰੈਂਟ ਤੇ ਲਿਆ ਆਪਾਂ ਨੇ।
ਰੈਂਟ ਸੋ ਦੋਸਤੋ, ਇਹ ਸੀ ਇਹ ਤਿੰਨ ਲੋਕ ਜਿਹਨੂੰ ਮੈਂ ਕਹਿ ਸਕਦਾ ਕਿ ਖੰਨੇ ਦੇ ਉਹ ਨਾਮਵਰ ਲੋਕ ਨੇ ਜਿਨ੍ਹਾਂ ਦਾ ਆਪਣੀ ਇੱਕ ਅਲੱਗ ਪਹਿਚਾਣ ਹੈ। ਇੱਕ ਮਨ ਦੇ ਵਿੱਚ ਤਮੰਨਾ ਸੀ ਕਿ ਆਪਾਂ ਕੁਝ ਖੰਨੇ ਦੇ ਵਿੱਚ ਐਸੀ ਚੀਜ਼ ਲੈ ਕੇ ਆਈਏ ਕਿ ਇਹਨਾਂ ਦੇ ਸਾਥੀ, ਇਹਨਾਂ ਦਾ ਆਪਣਾ ਸਰਕਲ ਬਹੁਤ ਬੜਾ ਹੈ, ਪਰ ਫਿਰ ਵੀ ਮਨ ਦੇ ਵਿੱਚ ਇੱਕੋ ਹੀ ਤਮੰਨਾ ਸੀ ਕਿ ਐਸਾ ਕੁਝ ਲੈ ਕੇ ਆਈਏ, ਰੇਟ ਵੀ ਬਹੁਤ ਘੱਟ ਦਈਏ ਤੇ ਜਿਹੜੀ ਕੁਆਂਟੀਟੀ ਦੇ ਹਿਸਾਬ ਨਾਲ ਵੀ ਇਹਨਾਂ ਨੇ ਗੱਲ ਕੀਤੀ ਸੀ, ਕੁਆਂਟੀਟੀ ਵੀ ਬਹੁਤ ਜ਼ਿਆਦਾ ਹੈ।
ਇਹ ਆਪਣੇ ਪੀਸੀ ਜੈਨ ਜੀ, ਮੰਡੀ ਗੋਬਿੰਦਗੜ੍ਹ ਤੋਂ।
ਜੈਨ ਸਾਹਿਬ, ਗੋਬਿੰਦਗੜ੍ਹ ਬਹੁਤ ਮਸ਼ਹੂਰ ਹੈ ਇੰਡਸਟਰੀ ਦੇ ਹਿਸਾਬ ਨਾਲ।
ਹਾਂਜੀ।
ਗੋਬਿੰਦਗੜ੍ਹ ਦੇ ਤੁਹਾਡੇ ਕਲੱਬ ਵੀ ਬਹੁਤ ਬਣੇ ਹੋਏ ਨੇ।
ਹਾਂਜੀ।
ਅੱਛਾ, ਐਸੀ ਜਗ੍ਹਾ ਦੇਖ ਕੇ ਅੱਜ ਕਿਵੇਂ ਮਨ ਰਿਹਾ?
ਬਹੁਤ ਮਨ ਖੁਸ਼ ਹੋਇਆ ਜੀ, ਬਹੁਤ ਮਨ ਖੁਸ਼ ਹੋਇਆ।
ਅੱਛਾ, ਰਾਤ ਨੂੰ ਵੀ ਲਵਲੀ ਲਵਲੀ ਪੈਗ ਲਾਉਣ ਵਾਸਤੇ ਖੰਨੇ ਦੇ ਸਾਥੀਆਂ ਨੂੰ ਨਾਲ ਲੈ ਕੇ ਆਉਂਗੇ?
ਬਿਲਕੁਲ ਲੈ ਕੇ
ਉਹ ਤਾਂ ਜ਼ਰੂਰੀ ਲੈ ਕੇ ਆਉਣਾ ਜੀ, ਉਹ ਜਗ੍ਹਾ ਬਣ ਗਈ ਪੈ ਪੀਣ ਵਾਲੀ।
ਬੰਦੇ ਨੇ ਇੱਕ ਗੱਲ ਕਹੀ ਸੀ ਕਿ ਜਿਹੜਾ ਉਹਨੇ ਪੈਗ ਲਾਊਗਾ, ਮੁੜ ਕੇ ਘਰ ਜਲਦੀ ਜਲਦੀ ਨਹੀਂ ਜਾਊਗਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਦਿਲ ਦਿਮਾਗ ਇੱਥੇ ਰਹੇਗਾ।
ਦਿਲ ਤੇ ਦਿਮਾਗ ਦੋਨੋਂ
ਆਹ ਗੱਲ ਕਹਿਣੀ ਥੋੜੀ ਦਿੱਕਤ ਵਾਲੀ ਗੱਲ ਆ।
ਸੋ ਗੱਲ ਇਹ ਹੈ ਜੀ ਵੀ ਦੇਖੋ, ਇਹ ਨਾਲ ਨਾਲ ਇੰਜੋਏ ਵੀ ਹੋਣਾ ਚਾਹੀਦਾ ਹੈ, ਕਿਉਂਕਿ ਖਾਲੀ ਉਰੇ ਰੈਸਟੋਰੈਂਟ ਨਹੀਂ ਖੁੱਲਿਆ, ਉਰੇ ਬਾਰ ਵੀ ਖੁੱਲਿਆ। ਸੋ ਬਾਰ ਤਾਂ ਜਿਹੜੇ ਲੋਕੀ ਸਾਰੇ ਹੀ ਪਸੰਦ ਕਰਦੇ ਨੇ ਬਾਰ ਵਾਸਤੇ ਦਾ। ਲਓ, ਮੈਂ ਗੱਲ ਕਰ ਰਿਹਾ ਸੀ ਖੰਨੇ ਸ਼ਹਿਰ ਦੇ ਸਾਡੇ ਰੇਲਵੇ ਰੋਡ ਦਾ ਉਹ ਨਾਮ, ਜੇ ਰਕੇਸ਼ ਕੁਮਾਰ ਜੀ ਦਾ ਨਾਮ ਹੈ ਤਾਂ ਮੈਂ ਕਿਹਾ ਸੀ ਕਿ ਮੈਨਰੋ ਦਾ ਵੀ ਨਾਮ ਹੈ, ਤੇ ਮੈਂ 3% ਦਾ ਡਿਸਕਾਊਂਟ ਰਕੇਸ਼ ਜੀ ਲੈ ਲਿਆ।
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜਾ ਬਾਰ ਉਰੇ ਖੁੱਲਿਆ?
ਮਜ਼ਾ ਆ ਜੂ ਜੀ ਐਨ।
ਨਜ਼ਾਰੇ ਆਣਗੇ ਪੂਰੇ?
ਪੂਰੇ ਐਨ।
ਰਾਤ ਨੂੰ ਫ੍ਰੀ ਹੋ ਕੇ ਫਿਰ?
ਆਪਾਂ ਤਾਂ ਦੇਖੋ ਹੀ ਪੀਂਦੇ ਆ।
ਪਰਿਵਾਰ ਦੇ ਨਾਲ।
ਪਰਿਵਾਰ ਨਾਲ ਜ਼ਰੂਰ ਆਵਾਂਗੇ।
ਪਰਿਵਾਰ ਨਾਲ ਬੈਠ ਕੇ। ਅੱਛਾ, ਇੱਕ ਲੋੜ ਸੀਗੀ ਇਹ ਉਰੇ?
ਹਾਂਜੀ।
ਇਹ ਰੈਸਟੋਰੈਂਟ
ਇਹ ਤਾਂ ਹੈ ਹੀ ਜੀ। ਜੇ ਕਿਸੇ ਬੰਦੇ ਨੂੰ ਵਧੀਆ ਕੁਆਲਿਟੀ, ਵਧੀਆ ਰੇਟ ਘੱਟ ਚੀਜ਼ ਮਿਲੇ ਤਾਂ ਜ਼ਰੂਰ ਆਊਗਾ ਤੇ ਫੰਕਸ਼ਨ ਆਪਣੇ ਕਰੂਗਾ, ਨਾਲ ਫੰਕਸ਼ਨ ਵੀ ਕਰਨਗੇ ਨਾਲ।
ਹਾਂ, ਰਕੇਸ਼ ਜੀ ਦੇ ਨਾਲ ਆ ਮੈਂ ਇੱਕ ਹੋਰ ਦੱਸ ਦਿੰਦਾ, ਫ੍ਰੀ ਐਡ ਕਰਨ ਲੱਗਿਆ ਇਹਨਾਂ ਦੀ। ਇੱਕ SIP ship ਜਿਹੜੀ ਹੈ, ਇਹਨਾਂ ਦੇ ਬੇਟਾ ਬੇਟੀ ਚਲਾ ਰਹੇ ਨੇ। ਉਹਦੇ ਵਿੱਚ ਜਿਹੜੇ ਬੱਚੇ ਜੁਨਾ ਜਮਾ ਘਟਾਓ ਦਾ ਅੱਖਰਾਂ ਦੇ ਨਾਲ, ਉਂਗਲੀਆਂ ਨਾਲ ਕਰਦੇ ਨੇ, ਉਹ ਸ਼ਿਪ ਕੰਪਨੀ ਜਿਹੜੀ ਹੈ SIP, ਉਹ ਇਹਨਾਂ ਦੀ ਹੈ। ਐਡ ਆਪਾਂ ਇਹਨਾਂ ਕੋਲ ਵੀ ਲਵਾਂਗੇ। ਸੋ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਹੈ ਦੂਰ ਦਰਾਡੇ ਤੋਂ ਅੱਜ ਇਸ ਮਹੂਰਤ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਲੇਡੀਜ਼ ਵੀ ਨੇ, ਜੈਂਟਸ ਵੀ ਨੇ। ਅੱਜ ਤੁਸੀਂ ਬਿੱਗ ਬੋਸ ਨਾਟਕ ਦੇਖਦੇ ਹੋ?
ਹਾਂਜੀ।
ਅੱਜ ਬਿੱਗ ਬੋਸ ਖੰਨੇ ਆਇਆ ਹੋਇਆ ਹੈ।
ਹਾਂਜੀ।
ਰੈਸਟੋਰੈਂਟ ਖੋਲਤਾ ਤੇ ਬਾਰ ਖੋਲਤਾ।
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਵਧੀਆ ਲੱਗਿਆ ਦੇਖ ਕੇ ਉਰੇ?
ਬਹੁਤ ਵਧੀਆ ਲੱਗਿਆ। ਇਹ ਮੇਰਾ ਬ੍ਰਦਰ ਹੀ ਆ ਜੀ।
ਵਧੀਆ ਲੱਗਿਆ?
ਹਾਂਜੀ।
ਅੱਛਾ, ਮਤਲਬ ਇਹ ਵੀ ਆਪਣੀ ਫੈਮਿਲੀ ਉਰੇ ਫਿਰ ਲੈ ਕੇ ਆਉਂਗੇ ਤੁਸੀਂ ਨਾਲ?
ਉਹ ਤਾਂ ਲੈ ਕੇ ਜਾਣਾ ਜੀ, ਆਪਣੀ ਫੈਮਿਲੀ ਆ ਇਹ ਬ੍ਰਦਰ ਮੇਰਾ ਹੀ ਹੈ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਗੱਲ ਇੱਕ ਹੈ ਜੇ ਪਰਿਵਾਰਿਕ ਮੈਂਬਰ ਆ ਭਾਜੀ ਕੁੰਡ।
ਹਾਂਜੀ, ਠੀਕ ਹੈ।
ਸੋ ਕਿਉਂਕਿ ਲੋਕ ਆਏ ਹੋਏ ਨੇ। ਔਰ ਭਾਈ, ਕੀ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅਮਰਗੜ੍ਹ ਤੋਂ ਆਏ ਹੋ, ਉਰੇ ਬਹੁਤ ਖੂਬਸੂਰਤ ਰੈਸਟੋਰੈਂਟ ਤੇ ਬਾਰ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਹਦਾ?
ਵੈਸੇ ਤਾਂ ਜੀ ਇਹ ਕਿਸੇ ਦਾ ਨਹੀਂ, ਸਾਡਾ ਆਪਣਾ ਘਰ ਦਾ ਹੀ ਹੈ ਇਹ, ਪਰ ਫਿਰ ਵੀ ਇਹ ਬਹੁਤ ਵੱਡੀ ਆਪਣਾ ਉਪਲਬਧੀ ਹੈ ਇਹ ਚੀਜ਼ 'ਚ ਵੀ ਖੰਨੇ ਦੇ ਵਿੱਚ ਆਪਣਾ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਜਿਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਹੋਰ ਫੈਸਿਲਿਟੀ ਮਿਲੂ, ਵਧੀਆ ਫੂਡ ਮਿਲਣਾ ਆ, ਵਧੀਆ ਪ੍ਰੈਪਰੇਸ਼ਨ ਮਿਲਦੀ ਹੈ, ਵਧੀਆ ਚੀਜ਼ ਹੈ।
ਹਾਂ, ਸੋ ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੀ ਲੋੜ ਹੈ, ਮੈਂ ਗੱਲ ਕਰ ਰਿਹਾ ਸੀ ਕਿ ਬਾਰ ਬਣਿਆ ਹੋਇਆ ਹੈ, ਰੈਸਟੋਰੈਂਟ ਬਣਿਆ ਹੋਇਆ ਹੈ ਔਰ ਤਿੰਨ ਬਲੋਕ ਬਣੇ ਹੋਏ ਨੇ। ਸੋ ਇੱਕ ਸਾਈਡ ਦੇ ਉੱਪਰ ਜਿਹੜਾ ਹੈ ਵਿੱਚ ਦੀਵਾਰ ਕੀਤੀ ਹੋਈ ਹੈ, ਦੀਵਾਰ ਤੋਂ ਲੈਫਟ ਹੈਂਡ ਸਾਈਡ ਦੇ ਉੱਪਰ ਜਿਹੜਾ ਹੈ ਬਾਰ ਬਣਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਸਾਹਮਣੇ ਜਿਹੜੀ ਹੈ ਪੂਰੀ ਗੈਦਰਿੰਗ ਹੈ, ਸਾਹਮਣੇ ਬਾਰ ਬਣਿਆ ਹੋਇਆ ਹੈ ਔਰ ਸਾਡੇ ਵਿਧਾਇਕ ਸਾਹਿਬ ਜਿਹੜੇ ਨੇ ਉਹ ਵੀ ਅੱਜ ਉਰੇ ਵਿਸ਼ੇਸ਼ ਤੌਰ ਤੇ ਅੱਜ ਮਹੂਰਤ ਦੇ ਉੱਪਰ ਪਹੁੰਚੇ ਹੋਏ ਨੇ। ਇਹ ਖੂਬਸੂਰਤ ਬਾਰ ਜਿੱਥੇ ਬੈਠ ਕੇ ਤੁਸੀਂ ਆਪਣੀ ਜ਼ਿੰਦਗੀ ਦਾ ਇੰਜੋਏ ਕਰ ਸਕਦੇ ਹੋ। ਬਾਰ ਦੇ ਬਿਲਕੁਲ ਨਾਲ ਰੈਸਟੋਰੈਂਟ ਬਣਿਆ ਹੋਇਆ ਹੈ, ਜਿੱਥੇ ਫੈਮਲੀਆਂ ਦੇ ਨਾਲ ਤੁਸੀਂ ਬੈਠ ਕੇ ਖਾਣਾ ਖਾ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਛੋਟੀਆਂ-ਛੋਟੀਆਂ ਪਾਰਟੀਆਂ ਜਿਹੜੀਆਂ ਨੇ ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੀਸਰਾ ਬਲੋਕ ਜਿਹੜਾ ਹੈ, ਤੀਸਰਾ ਬਲੋਕ ਵੀ ਬਣਿਆ ਹੋਇਆ ਹੈ, ਜਿੱਥੇ ਜਿਹੜਾ ਰੈਸਟੋਰੈਂਟ ਹੈ, ਇੱਥੇ ਬੈਠ ਕੇ ਵੀ ਤੁਸੀਂ ਖਾਣਾ ਖਾ ਸਕਦੇ ਹੋ, ਆਪਣੇ ਪਰਿਵਾਰਾਂ ਦੇ ਨਾਲ ਹੈਪੀ ਬਰਥਡੇ ਮਨਾ ਸਕਦੇ ਹੋ, ਜਨਮ ਦਿਹਾੜਾ ਮਨਾ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਬੜਾ ਖੂਬਸੂਰਤ ਬਣਿਆ ਹੋਇਆ ਹੈ। ਹਾਂਜੀ, ਇੱਕ ਮਿੰਟ, ਤੁਸੀਂ ਆਏ ਹੋ ਅੱਜ ਬਿੱਗ ਬੋਸ। ਹਾਂਜੀ, ਬਿੱਗ ਬੋਸ ਦੇਖਦੇ ਹੋ?
ਹਾਂਜੀ।
ਅੱਛਾ, ਬਿੱਗ ਬੋਸ ਅੱਜ ਖੰਨੇ 'ਚ ਵੀ ਆ ਗਿਆ ਹੈ, ਬਾਰ ਤੇ ਰੈਸਟੋਰੈਂਟ ਖੁੱਲ ਚੁੱਕਿਆ ਹੈ, ਕਿਵੇਂ ਲੱਗ ਰਿਹਾ ਦੇਖ ਕੇ, ਜਿਹੜੀ ਡੈਕੋਰੇਸ਼ਨ ਦੇਖ ਕੇ?
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਇੰਜੋਏ ਹੋ ਰਿਹਾ ਹੈ।
ਅੱਛਾ, ਜੇ ਕੱਲ ਨੂੰ ਬੱਚਿਆਂ ਦਾ ਜਨਮ ਦਿਹਾੜਾ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਉਰੇ ਮਨਾਉਣ ਦਾ, ਉਹਦਾ ਮਨ ਬਣ ਰਿਹਾ ਹੈ?
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਲੋਕ ਖੁਸ਼ ਨੇ ਕਿਉਂਕਿ ਖੰਨੇ ਸ਼ਹਿਰ ਦੇ ਵਿੱਚ ਇੱਕ ਵਧੀਆ ਡੈਕੋਰੇਸ਼ਨ ਵਾਲਾ ਜਿਹੜਾ ਹੈ ਇਹ ਰੈਸਟੋਰੈਂਟ ਬਾਰ ਇੱਥੇ ਖੁੱਲ ਚੁੱਕਿਆ ਹੈ ਔਰ ਬਹੁਤ ਹੀ ਸਾਫ ਸੁਥਰਾ ਵਧੀਆ ਖਾਣਾ, ਵਧੀਆ ਰੈਸਟੋਰੈਂਟ ਜਿਹੜਾ ਹੈ ਖੰਨੇ ਨੂੰ ਮਿਲਿਆ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਰਸ਼ ਵੀ ਪੂਰਾ ਹੈ, ਪੂਰੀ ਗੈਦਰਿੰਗ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਢੋਲ ਢਮਾਕਿਆਂ ਦੇ ਨਾਲ ਅੱਜ ਦੇ ਮਹਿਮਾਨਾਂ ਨੂੰ ਉਰੇ ਲਿਆਂਦਾ ਜਾ ਰਿਹਾ ਹੈ। ਸੋ ਇੱਕ ਸਿਰਫ ਰੈਸਟੋਰੈਂਟ ਔਰ ਨਾਲ ਹੀ ਜਿਹੜਾ ਹੈ ਬਾਰ ਬਣਿਆ ਹੋਇਆ ਹੈ, ਬੜਾ ਖੂਬਸੂਰਤ ਬਾਰ ਹੈ, ਬਾਰ ਦਾ ਵੀ ਲੋਕ ਆਨੰਦ ਮਾਣਨਗੇ। ਸੋ ਜਿਵੇਂ ਮੈਂ ਤੁਹਾਨੂੰ ਜਿਹੜਾ ਹੈ ਇਸ ਤੋਂ ਪਹਿਲਾਂ ਓਨਰ ਨੇ ਜਿਹੜੇ ਉਰੇ, ਉਹਨਾਂ ਨਾਲ ਥੋੜੀ ਗੱਲਬਾਤ ਕਰਾਈ। ਸੋ ਬਾਹਰ ਸਾਡੇ ਸ਼ਹਿਰ ਦੇ ਇੱਕ ਹੋਰ ਇੰਡਸਟਰੀ ਖੰਨਾ ਜੀ, ਉਹ ਵੀ ਪਹੁੰਚੇ ਹੋਏ ਨੇ। ਖੰਨਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਬਿੱਗ ਬੋਸ ਖੁੱਲਿਆ, ਬਿੱਗ ਬੋਸ ਉਰੇ ਖੰਨੇ ਆਇਆ ਹੈ ਔਰ ਖੂਬਸੂਰਤ ਬਣਿਆ, ਕਿਵੇਂ ਲੱਗ ਰਿਹਾ ਤੁਹਾਨੂੰ?
ਇਹ ਤਾਂ ਬਹੁਤ ਚੰਗਾ ਲੱਗ ਰਿਹਾ ਸਾਨੂੰ ਇਹ।
ਸਾਡੇ ਦੋਸਤ ਨੇ ਖੋਲ੍ਹਿਆ। ਇੱਥੇ ਲੱਗਦਾ ਵਾ ਵੀ ਬਹੁਤ ਚੀਜ਼ਾਂ ਸਵਾਦ ਦੀਆਂ ਬਣਨਗੀਆਂ।
ਖੰਨਾ ਜੀ, ਇੱਕ ਜਿਹਨੂੰ ਕਹਿ ਦਈਏ ਕਿ ਰੈਸਟੋਰੈਂਟ ਦੇ ਨਾਲ ਨਾਲ ਬਾਰ ਵੀ ਜਿਹੜੀ ਹੈ ਉਹ ਵੀ ਉਰੇ ਖੁੱਲ ਰਹੀ ਹੈ, ਕਿਵੇਂ ਦਾ ਹੈ ਵੀ ਡੈਕੋਰੇਸ਼ਨ ਬਹੁਤ ਪਿਆਰੀ ਹੈ,
ਹਾਂ।
ਲੋੜ ਸੀ ਇਹਦੀ?
ਹਾਂ, ਖੰਨੇ 'ਚ ਇਹਦੀ ਇੱਕ ਲੋੜ ਸੀ ਜਿਹੜੀ ਸਾਡੇ ਵਰਗੇ ਲੋਕਾਂ ਨੂੰ ਬੈਠ ਕੇ ਪੀਣ ਦੀ।
ਬਿਲਕੁਲ ਜੀ ਬਿਲਕੁਲ, ਖੰਨਾ ਜੀ ਨੇ ਗੱਲ ਕਹੀ ਹੈ ਕਿਉਂਕਿ ਇਹ ਲੋਕ ਖਾਣ ਪੀਣ ਵਾਸਤੇ ਕਦੇ ਚੰਡੀਗੜ੍ਹ, ਕਦੇ ਲੁਧਿਆਣੇ ਜਾਂਦੇ ਸੀ, ਲੇਕਿਨ ਅੱਜ ਇਸ ਜਗ੍ਹਾ ਤੇ ਇਹਨਾਂ ਨੂੰ ਇੱਕੋ ਜਗ੍ਹਾ ਤੇ, ਕਿਉਂਕਿ ਫੈਮਿਲੀ ਨੂੰ ਵੀ ਨਾਲ ਲੈ ਕੇ ਆ ਸਕਦੇ ਨੇ। ਵਿੱਚ ਦੀਵਾਰ ਕੀਤੀ ਹੋਈ ਹੈ, ਇੱਕ ਪਾਸੇ ਬਾਰ ਬਣਿਆ ਹੋਇਆ ਹੈ, ਦੂਸਰੇ ਪਾਸੇ ਰੈਸਟੋਰੈਂਟ ਬਣਿਆ ਹੋਇਆ। ਲੋਕ ਇੰਜੋਏ ਇੱਥੇ ਆ ਕੇ ਜ਼ਰੂਰ ਕਰਨਗੇ, ਇਸ ਗੱਲ ਦੀ ਗਾਰੰਟੀ ਜਿੱਥੇ ਇਸ ਕਲੱਬ ਦੇ ਓਨਰ ਦੇ ਰਹੇ ਨੇ, ਉੱਥੇ ਹੀ ਤੁਸੀਂ ਦੇਖ ਰਹੇ ਹੋ ਕਿ ਗਾਰੰਟੀ ਅਸੀਂ ਲੋਕ ਵੀ ਦੇ ਸਕਦੇ ਹਾਂ। ਔਰ ਮੈਂ ਜਿਹੜਾ ਹੈ ਓਨਰਾਂ ਕੋਲੋਂ ਕਹਾਇਆ ਕਿ ਜਿਹੜਾ ਵੀ ਲੋਕ ਉਰੇ Universal News Nation ਨੂੰ ਆ ਕੇ ਦੱਸਣਗੇ ਕਿ ਅਸੀਂ ਚੈਨਲ ਦੇਖ ਕੇ ਆਏ ਹਾਂ, ਉਹਨਾਂ ਨੂੰ 7% ਤੋਂ ਇਲਾਵਾ 3% ਦਾ ਡਿਸਕਾਊਂਟ ਚੈਨਲ ਦੇਖ ਕੇ ਜੇਕਰ ਤੁਸੀਂ ਦੱਸਦੇ ਹੋ ਕਿ 10% ਟੋਟਲ ਡਿਸਕਾਊਂਟ ਜਿਹੜਾ ਹੈ ਦਿੱਤਾ ਜਾਊਗਾ।